ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਬਕਾ ਕੈਬਨਿਟ ਮੰਤਰੀ ਜਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਬਲਜਿੰਦਰ ਸਿੰਘ ਮੱਖਣ ਬਰਾੜ ਦੀ ਸਮੂਹ ਟੀਮ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚ ਕੇ ਰਾਸ਼ਨ, ਤਰਪਾਲਾਂ ਤੇ ਹੋਰ ਜ਼ਰੂਰੀ ਵਸਤੂਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਨੇ ਕੀਤਾ ਸਮੂਹ ਟੀਮ ਦਾ ਧੰਨਵਾਦ। ਤੁਸੀਂ ਵੀ ਦੇਖੋ ਹੈਪੀ ਸਬਰਾਨ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਇਕਬਾਲਦੀਪ ਸਿੰਘ।
ਕਿਹੜਾ ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਮੋਗਾ, ਹਲਕਾ ਧਰਮਕੋਟ ਤੋਂ ਜਥੇਦਾਰ ਤੋਤਾ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੇ ਬੇਟੇ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਸਾਰੀ ਟੀਮ ਹੈ ਸਾਡੀ, ਜਿਹੜੀ ਇੱਥੇ ਪਿੰਡਾਂ ਦੇ ਵਿੱਚ ਨਿਰੰਤਰ ਅਸੀਂ ਸੇਵਾਵਾਂ ਕਰ ਰਹੇ ਹਾਂ।
ਅੱਜ ਸਰ ਪਿੰਡ ਗਦਾਈਗੇ ਵਿੱਚ ਪਹੁੰਚੇ ਤੁਸੀਂ ਸੇਵਾ ਕਰਨ ਵਾਸਤੇ।
ਜੀ।
ਤਾਂ ਕੀ ਕਹਿਣਾ ਚਾਹੋਗੇ ਤੇ ਕੀ ਅਪੀਲ ਕਰੋਗੇ?
ਬਿਲਕੁਲ ਜੀ, ਅੱਜ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੜ੍ਹ ਪੀੜਤ ਸੰਘਰਸ਼ ਕਮੇਟੀ, ਕਿਸਾਨ ਜਿਹੜੀ ਸੰਘਰਸ਼ ਕਮੇਟੀ ਆ, ਉਹਦੇ ਨਾਲ ਮਿਲ ਕੇ ਪਹਿਲੇ ਦਿਨ ਤੇ ਜਿੱਦਾਂ ਦੇ ਪਾਣੀ ਦਾ ਪੱਧਰ ਵਧਿਆ, ਉਦੋਂ ਤੋਂ ਅਸੀਂ ਆਪਦੀਆਂ ਸੇਵਾਵਾਂ ਜਾਰੀ ਰੱਖੀਆਂ ਹੋਈਆਂ ਨੇ, ਚਾਹੇ ਉਹ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੋਣ, ਤਰਨਤਾਰਨ ਦੇ ਪਿੰਡ ਹੋਣ ਜਾਂ ਫਿਰ ਸਾਡੇ ਆਪਣੇ ਹਲਕਾ ਧਰਮਕੋਟ ਦੇ, ਜ਼ਿਲ੍ਹਾ ਮੋਗਾ ਦੇ ਹਲਕਾ ਧਰਮਕੋਟ ਦੇ ਜਿਹੜੇ ਪਿੰਡ ਨੇ ਪ੍ਰਭਾਵਿਤ, ਉਹਨਾਂ ਦੇ ਵਿੱਚ ਹੋਣ। ਸੋ ਇਹਨਾਂ ਸਾਰੇ ਇਸ ਬੈਲਟ ਦੇ ਜਿੰਨੇ ਵੀ ਪਿੰਡ ਨੇ, ਨਿਰੰਤਰ ਸਾਡੀਆਂ ਸੇਵਾਵਾਂ ਜਾਰੀ ਨੇ। ਔਰ ਇਹਨਾਂ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਔਰ ਜਿਹੜੇ ਲੋਕ ਨੇ ਉਹਨਾਂ ਦਾ ਸੰਪਰਕ ਟੁੱਟ ਚੁੱਕਿਆ। ਸੰਪਰਕ ਟੁੱਟਣ ਦੇ ਕਾਰਨ ਜਿੱਥੇ ਰਾਹਤ ਸਮੱਗਰੀ, ਰਾਸ਼ਨ ਸਮੱਗਰੀ ਦੀ ਬਹੁਤ ਲੋੜ ਰਹਿੰਦੀ ਹੈ, ਪਸ਼ੂਆਂ ਦੇ ਚਾਰੇ ਦੀ ਲੋੜ ਰਹਿੰਦੀ ਹੈ। ਸੋ ਜਿਵੇਂ ਜਿਵੇਂ ਇਹਨਾਂ ਦੀਆਂ ਜ਼ਰੂਰਤਾਂ ਹੁੰਦੀਆਂ, ਜਿਸ ਪ੍ਰਕਾਰ ਇਹ ਦੱਸਦੇ ਨੇ, ਉਸ ਮੁਤਾਬਕ ਅਸੀਂ ਉਸ ਰਸਦਾਂ ਦਾ ਇੰਤਜ਼ਾਮ ਕਰਕੇ ਇਹਨਾਂ ਤੱਕ ਲੋੜੀਂਦੀਆਂ ਚੀਜ਼ਾਂ ਪਹੁੰਚਦੀਆਂ ਕਰਦੇ ਹਾਂ, ਚਾਹੇ ਉਹ ਪਸ਼ੂਆਂ ਦਾ ਚਾਰਾ ਹੋਵੇ ਜਾਂ ਫਿਰ ਫੀਡ ਹੋਵੇ। ਜਿੰਨਾ ਟਾਈਮ ਇਹ ਪਾਣੀ ਦਾ ਪੱਧਰ ਘਟਦਾ ਨਹੀਂ, ਉਨਾ ਟਾਈਮ ਤਾਂ ਰਸਦ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚ ਰਹੀ ਹੈ। ਪਰ ਵੱਡੀ ਗੱਲ ਹੈ ਜਿਹੜੀ ਹੁਣ ਜਿਵੇਂ ਅਸੀਂ ਸਾਡੀ ਇੱਕ ਜਿਹੜੀ ਟੀਮ ਹੈ ਔਰ ਹੜ੍ਹ ਪੀੜਤ ਜਿਹੜੇ ਕਿਸਾਨ ਸੰਘਰਸ਼ ਕਮੇਟੀ ਹੈ, ਉਹਦੇ ਨਾਲ ਵੀ ਸਾਡੀ ਗੱਲਬਾਤ ਹੋ ਰਹੀ ਸੀ ਕਿ ਹੁਣ ਆਪਾਂ ਰਸਦ ਜਿਹੜੀ ਲੋਕ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਰਾਸ਼ਨ ਬਹੁਤ ਆ ਜਾਣਾ, ਪਰ ਮੇਨ ਜਿਹੜੀ ਗੱਲ ਹੈ ਕਿ ਹੁਣ ਤਾਂ ਤੁਸੀਂ ਜਿਵੇਂ ਵਹੀਰਾਂ ਕਤ ਕਤ ਆ ਰਹੇ ਹੋ, ਆਪਾਂ ਨੂੰ ਵੱਡੀ ਲੋੜ ਪੈਣੀ ਆ ਜਦੋਂ ਪਾਣੀ ਦਾ ਪੱਧਰ ਡਾਊਨ ਹੋ ਗਿਆ, ਪਾਣੀ ਨੀਚੇ ਚਲਾ ਗਿਆ ਤੇ ਜ਼ਮੀਨਾਂ ਦੁਬਾਰਾ ਵਾਹਕ ਬਣਾਉਣੀਆਂ ਨੇ, ਕਿਉਂਕਿ ਇੱਥੇ ਪਾਣੀ ਦੇ ਵਿੱਚ ਰੇਤ ਵੀ ਆ ਜਾਣੀ ਆ ਔਰ ਇਸ ਨੂੰ ਪੱਧਰ ਕਰਨ ਵਾਸਤੇ ਡੀਜ਼ਲ ਦੀ ਵੱਡੀ ਮਾਤਰਾ 'ਚ ਟਰੈਕਟਰਾਂ ਦੀ ਲੋੜ ਪੈਣੀ ਆ, ਕਿਸਾਨ ਕਣਕ ਬੀਜਣ ਵਾਸਤੇ ਬੀਜਾਂ ਦੀ, ਖਾਦ ਦੀ। ਉਦੋਂ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਸਾਰੇ ਕਿਸਾਨ ਭਰਾਵਾਂ ਦੀ ਜਿਵੇਂ ਹੁਣ ਬਾਂਹ ਫੜੀ ਆ, ਉਸੇ ਤਰੀਕੇ ਬਾਂਹ ਫੜਨੀ ਆ।
ਤੇ ਕਿਹੜਾ ਕਿਹੜਾ ਸਾਰਾ ਸਮਾਨ ਜਿਹੜਾ ਦੇ ਕੇ ਚੱਲੇ ਹੋ?
ਇਹਨਾਂ ਨੂੰ ਜੀ ਜਿਹੜੀਆਂ ਸਾਡੀਆਂ ਕਿੱਟਾਂ ਬਣਾਈਆਂ ਹੋਈਆਂ ਨੇ ਰਸਦ ਦੀਆਂ, ਜਿਹਦੇ ਵਿੱਚ ਘਰ ਦੀਆਂ ਲੋੜੀਂਦੀਆਂ ਹਰ ਇੱਕ ਚੀਜ਼, ਰਸੋਈ ਦੀ ਵੀ, ਹਰ ਇੱਕ ਪਰਿਵਾਰਕ ਜਿਹੜੀ ਲੋੜ ਦੀ ਚੀਜ਼ ਆ, ਉਹ ਇਸ ਕਿੱਟ ਦੇ ਵਿੱਚ ਹੈ। ਔਰ ਨਾਲ ਦੀ ਨਾਲ ਤਰਪਾਲਾਂ ਦੀ ਵੀ ਮੰਗ ਹਜੇ ਵੀ ਆ ਰਹੀ ਹੈ ਕਿ ਕਿਉਂਕਿ ਫਿਰ ਦੁਬਾਰਾ ਬਾਰਿਸ਼ ਦਾ ਅਲਰਟ ਆ ਰਿਹਾ ਹੈ, ਉਹਦੇ ਕਰਕੇ ਜਿੱਥੇ ਤਰਪਾਲਾਂ ਨਹੀਂ ਪਹੁੰਚੀਆਂ, ਉਹਨਾਂ ਵਾਸਤੇ ਅੱਜ ਤਰਪਾਲਾਂ ਆਈਆਂ ਨੇ। ਚਾਰਾ ਵੀ ਡੰਪ ਕੀਤਾ ਹੋਇਆ ਵੱਡੀ ਮਾਤਰਾ ਦੇ ਵਿੱਚ, ਅਸੀਂ ਉੱਥੋਂ ਚਾਰਾ, ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਤੱਕ ਪਹੁੰਚਦੀਆਂ ਕਰ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ।
ਤੇ ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਮੈਂ ਕਿਸਾਨ ਵੀਰਾਂ ਨੂੰ ਵੀ ਅਪੀਲ ਇਹੀ ਕਰਦਾ ਕਿ ਤੁਸੀਂ ਹੌਸਲਾ ਨਹੀਂ ਰੱਖਣਾ, ਤੁਸੀਂ ਕਿਸੇ ਦੇ ਉੱਤੇ ਨਿਰਭਰ ਨਹੀਂ ਰਹਿਣਾ। ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ, ਜਿਹੜੀ ਪੰਜਾਬ ਦੇ ਆਵਾਮ ਹੈ, ਉਹ ਤੁਹਾਡੇ ਨਾਲ ਹੈ, ਤੁਹਾਡਾ ਹਰ ਇੱਕ ਪੱਖੋਂ ਸਾਥ ਦੇਣਗੇ। ਤੁਸੀਂ ਚੜ੍ਹਦੀ ਕਲਾ 'ਚ ਆਪਾਂ ਰਹੇ ਹਾਂ ਤੇ ਚੜ੍ਹਦੀ ਕਲਾ 'ਚ ਰਹਿਣਾ ਆ। ਇਸ ਤੋਂ ਬਾਅਦ ਵੀ ਜਦੋਂ ਵੀ ਪਾਣੀ ਦਾ ਪੱਧਰ ਡਾਊਨ ਹੁੰਦਾ, ਉਦੋਂ ਵੀ ਚੜ੍ਹਦੀ ਕਲਾ 'ਚ ਰਹਿਣਾ ਤੁਹਾਡਾ, ਸਾਰੇ ਅਸੀਂ ਰਲ ਮਿਲ ਕੇ ਤੁਹਾਡਾ ਸਾਥ ਦਿਆਂਗੇ।
ਕੀ ਨਾਂ ਜੀ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਜੀ ਜੱਜਵਿੰਦਰ ਸਿੰਘ, ਪਿੰਡ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ।
ਅੱਜ ਬੱਬੂ ਦੀ ਬੇਰੀ ਲਾਗੇ ਜਿਹੜੇ ਪੀੜਤ ਪਰਿਵਾਰ ਆ, ਉਹਨਾਂ ਨੂੰ ਅੱਜ ਰਾਸ਼ਨ ਦੇਣ ਲਈ ਪਹੁੰਚੇ ਹੋ, ਤਾਂ ਕਿਹੜੀ ਸੰਸਥਾ ਵੱਲੋਂ ਦਿੱਤਾ ਜਾ ਰਿਹਾ ਤੇ ਚਾਹੋਗੇ?
ਯੋਗ ਸਰਦਾਰ ਤੋਤਾ ਸਿੰਘ ਐਮਐਲਏ ਰਹੇ ਸਾਬਕਾ, ਔਰ ਉਹਨਾਂ ਦੀ ਸਾਰੀ ਟੀਮ, ਸਰਦਾਰ ਮਨਿੰਦਰਪਾਲ ਸਿੰਘ ਜੀ, ਇਹ ਸਾਰੀ ਟੀਮ ਇੱਥੇ ਪਹੁੰਚੀ ਅੱਜ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਲਗਭਗ ਹਰੀਕੇ ਤੋਂ ਲੈ ਕੇ ਔਰ ਕੋਟ ਬੁੱਢੇ ਏਰੀਆ ਤੱਕ ਜਿੰਨੇ ਵੀ ਬੰਨ੍ਹ ਦੇ ਘਰ ਬੈਠੇ ਨੇ ਜਿੰਨੇ ਵੀ, ਇਹ ਅੱਜ ਸਾਰਿਆਂ ਘਰਾਂ ਦੇ ਵਿੱਚ ਰਾਸ਼ਨ ਵੰਡਿਆ ਗਿਆ। ਕੱਲ੍ਹ ਵੀ ਕੁਛ ਸਾਡੀ ਅਸੀਂ ਵੰਡਿਆ ਸੀ, ਔਰ ਅੱਜ ਇੱਥੇ ਲੋੜਵੰਦ ਪਰਿਵਾਰਾਂ ਨੂੰ ਜੋ 25-30 ਘਰ ਆ, ਇਹਨਾਂ ਸਾਰਿਆਂ ਨੂੰ ਕਿੱਟਾਂ ਦਿੱਤੀਆਂ ਗਈਆਂ ਰਾਸ਼ਨ ਦੀਆਂ ਔਰ ਨਾਲ ਤਰਪਾਲਾਂ ਵੰਡੀਆਂ ਗਈਆਂ ਜੀ।
ਤਾਂ ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਅਪੀਲ ਤਾਂ ਤੁਹਾਡੇ ਆ ਜੀ, ਇਹ ਕਿਸਾਨ ਵੀਰਾਂ ਨੂੰ ਸਾਡੇ ਹੁਣ ਬਿਲਕੁਲ ਬੁਰੀ ਤਰ੍ਹਾਂ ਪ੍ਰਭਾਵਿਤ ਆ ਜੀ, ਇਹਨਾਂ ਦੀਆਂ ਝੋਨੇ ਦੀਆਂ ਫਸਲਾਂ ਡੁੱਬ ਚੁੱਕੀਆਂ, ਇਹਨਾਂ ਦੇ ਘਰਾਂ 'ਚ ਪਾਣੀ ਵੜ ਚੁੱਕਾ। ਅਸੀਂ ਤਾਂ ਦਾਨੀ ਸੱਜਣਾਂ ਨੂੰ ਵੀ ਅਪੀਲ ਇਹੋ ਕਰਦੇ ਹਾਂ ਤੁਹਾਡੇ ਮੀਡੀਆ ਰਾਹੀਂ ਵੀ 1-1.5 ਮਹੀਨੇ ਬਾਅਦ ਜਦੋਂ ਪਾਣੀ ਦਾ ਪੱਧਰ ਘਟ ਜਾਂਦਾ, ਪਾਣੀ ਲਹਿ ਜਾਂਦਾ, ਉਦੋਂ ਇਹਨਾਂ ਨੂੰ ਵੱਡੀ ਲੋੜ ਪੈਣੀ ਆ ਡੀਜ਼ਲ ਦੀ, ਕਿਉਂਕਿ ਇਹਨਾਂ ਦੀਆਂ ਜ਼ਮੀਨਾਂ 'ਚ ਸਿਲਟ ਪੈ ਚੁੱਕੀ ਆ। ਇਹਨਾਂ ਨੇ ਜ਼ਮੀਨਾਂ ਕਰਾਹ ਕੇ ਪੱਧਰੀਆਂ ਕਰਕੇ ਕਣਕਾਂ ਬੀਜਣੀਆਂ, ਇਹਨਾਂ ਨੂੰ ਡਾਈ ਦੀ ਲੋੜ ਆ, ਇਹਨਾਂ ਨੂੰ ਬੀਜ ਦੀ ਲੋੜ ਆ, ਇਹਨਾਂ ਨੂੰ ਡੀਜ਼ਲ ਦੀ ਲੋੜ ਆ। ਇਹ ਜ਼ਿਆਦੀ ਜਿਹੜੀ ਆ ਇਹਨਾਂ ਸਹਾਇਤਾ ਦੀ ਲੋੜ ਪੈਣੀ ਆ, ਪਰ ਉਹੋ ਹੀ ਕੀਤੀ ਜਾਵੇ। ਇੱਕ ਜਾਂ ਮੰਗ ਇਹਨਾਂ ਕਿਸਾਨਾਂ ਦੀ ਜ਼ਿਆਦੀ ਜਿਹੜੀ ਨੌਬਤ ਆ ਰਹੀ ਹੈ ਚਾਰੇ ਦੀ ਤਾਂ ਚੋਕਰ ਦੀ ਜਾਂ ਫੀਡ ਦੀ, ਇਹ ਜ਼ਿਆਦੀ ਹੈ।
ਕਿਸਾਨਾਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਤੇ ਕਿੰਨੀ ਕੁ ਜਿਹੜੀ ਫਸਲ ਆ ਜਿਹੜੀ ਖਰਾਬ ਹੋਈ ਇਹਨਾਂ ਦੀ, ਕਿਹੜੀ ਕਿਹੜੀ ਫਸਲ ਖਰਾਬ ਹੋਈ ਹੈ?
ਫਸਲ ਤਾਂ ਸਾਰੇ ਜਿੰਨੇ ਵੀ ਕਿਸਾਨ ਆ ਸਾਡੇ, ਇਹਨਾਂ ਦੀਆਂ ਬਹੁਤ ਵਧੀਆ ਜ਼ਮੀਨਾਂ ਸੀ। ਤਕਰੀਬਨ 80-80 ਹਜ਼ਾਰ ਦਾ ਕਿੱਲੇ ਚੋਂ ਝੋਨਾ ਨਿਕਲਦਾ ਜੀ।
ਹਾਂਜੀ।
ਜਿਹੜਾ 2023 ਚ ਵੀ ਢਹਿ ਢੇਰੀ ਹੋ ਗਿਆ ਔਰ ਇੱਕ ਸਾਲ ਵਿੱਚੋਂ ਥੋੜ੍ਹਾ ਜਿਹਾ ਸਾਹ ਮਿਲਿਆ ਸਾਡੇ ਕਿਸਾਨਾਂ ਨੂੰ, ਔਰ 2025 ਦੇ ਵਿੱਚ ਆ ਕੇ ਅੱਜ ਫੇਰ ਨੁਕਸਾਨ ਹੋ ਗਿਆ। ਇਹ ਸਾਡੇ ਕਿਸਾਨਾਂ ਦਾ 20 ਤੋਂ 25 ਹਜ਼ਾਰ ਰੁਪਈਆ ਕਿੱਲੇ ਤੇ ਖਰਚਾ ਆਉਂਦਾ ਜੀ। ਉਹ ਖਰਚਾ ਤੇ ਖਰਚਾ ਵੀ ਗਿਆ ਔਰ ਫਸਲ ਵੀ ਗਈ। ਅੱਜ ਸਾਡੇ ਕਿਸਾਨਾਂ ਦੇ ਹਾਲਾਤ ਏਡੇ ਮਾੜੇ ਹੋ ਚੁੱਕੇ ਆ ਵੀ ਇਹ 10 ਰੁਪਈਏ ਇਹਨਾਂ ਕੋਲ ਦਵਾਈ ਲੈਣ ਜੋਗੇ ਨਹੀਂ ਹੈਗੇ। ਜੇ ਆੜ੍ਹਤੀਏ ਕੋਲ ਜਾਂਦੇ ਆ ਤੇ ਆੜ੍ਹਤੀਆ ਵੀ ਫਸਲ ਵੇਖ ਕੇ ਪੈਸੇ ਦਿੰਦਾ ਜੀ। ਆੜ੍ਹਤੀਏ ਵੀ ਮਜਬੂਰ ਆ ਵਿਚਾਰੇ, ਕੀ ਕਰਨ। ਇਹ ਜਿਹੜਾ ਨੁਕਸਾਨ ਆ, ਇਕੱਲੇ ਕਿਸਾਨ ਦਾ ਨੁਕਸਾਨ ਨਹੀਂਗਾ, ਇਹ ਰੇਹੜੀ ਵਾਲਾ, ਫੜ੍ਹੀ ਵਾਲਾ, ਦੁਕਾਨਦਾਰ, ਆੜ੍ਹਤੀਆ ਵਰਗ, ਜਿੰਨੇ ਵੀ ਵਰਗ ਆ, ਸਾਰਿਆਂ ਦਾ ਨੁਕਸਾਨ ਹੋ ਚੁੱਕਾ ਜੀ।